22 ਲੱਖ ਰੁਪਇਆ ਲੈ ਕੇ ਏਜੰਟ ਕਹਿੰਦਾ ਕਿ ਮੈਂ ਤਾਂ ਸਿਰਫ ਇੰਗਲੈਂਡ ਭੇਜਣ ਦਾਕਰਾਰ ਕੀਤਾ ਸੀ ਤਾਂ ਉਧਰ ਟੱਬਰ ਨੇ ਏਜੰਟ ਤੇ ਧੋਖਾ ਧੜੀ ਦਾ ਇਲਜ਼ਾਮ ਲਗਾ ਦਿੱਤਾ ਦਰਸਲ ਅਮਰੀਕਾ ਤੋਂ ਭਾਰਤੀਆਂ ਦੀ ਡਿਪੂਟੇਸ਼ਨ ਤੋਂ ਬਾਅਦ ਏਜੰਟਾਂ ਦੇ ਖਿਲਾਫ ਕਾਰਵਾਈ ਹੋਣੀ ਸ਼ੁਰੂ ਹੋ ਚੁੱਕੀ ਹੈ ਪਰ ਏਜੰਟ ਗ੍ਰਾਹਕਾਂ ਨੂੰ ਠੱਗਣ ਦਾ ਹੋਰ ਵੀ ਤਰੀਕਾ ਲੱਭਣ ਦੇ ਵਿੱਚ ਲੱਗੇ ਹੋਏ ਨੇ ਅਜਿਹਾ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਜਿੱਥੇ ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੀ ਨੂੰਹ ਤੇ ਉਹਨਾਂ ਦੇ ਪੁੱਤਰ ਨੂੰ ਏਜੰਟ ਨੇ 3 ਸਾਲ ਦਾ ਵਰਕ ਪਰਮਿਟ ਤੇ ਇੰਗਲੈਂਡ ਦੇ ਵਿੱਚ ਨੌਕਰੀ ਦਿਵਾਉਣ ਦੇ ਨਾਤੇ 2 ਲੱਖ ਰੁਪਏ ਲਏ ਸਨ ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਜਿਸ ਕੰਪਨੀ ਦੇ ਵਿੱਚ ਨੂੰਹ ਨੂੰ ਨੌਕਰੀ ਦਿਵਾਈ ਗਈ ਸੀ ਉਹ ਫਰਮ ہے ہی نہیں تو شکایت کرتا ده کہنا ہے کہ جبو ایجنٹ ਨੂੰ ਪੁੱਛਿਆ ਤਾਂ ਉਹ ਕਹਿੰਦਾ ਬਾਈ ਲੱਖ ਦੇ ਵਿੱਚ ਤਾਂ ਸਿਰਫ انگلینڈ ਭੇਜਣ ਦਾ قرار ਹੋਇਆ ਸੀ ਪੀੜਤ ਦਾ کہنا ਹੈ ਕਿ ਉਸ ਦਾ ਪੁੱਤਰ ਤੈਨੂੰ انگلینڈ ਦੇ ਵਿੱਚ ਕਿਸੇ ਜਾਣ ਪਛਾਣ ਵਾਲੇ ਦੀ ਮਦਦ ਦਿਨਾ ਟਿਕੇ ਹੋਏ ਨੇ ਤੇ ਕੰਮ ਦੀ ਤਲਾਸ਼ ਕਰ ਰਹੇ ਨੇ ਉਹਨਾਂ ਨੂੰ ਆਰਜੀ ਤੌਰ ਤੇ ਥੋੜੇ ਥੋੜੇ ਸਮੇਂ ਦੇ ਲਈ ਕੰਮ ਮਿਲਦਾ ਹੈ ਤੇ بار بار پیسے ਵੀ ਭੇਜਣੇ ਪੈ ਰਹੇ ਨੇ ਦੂਜੇ ਪਾਸੇ ਪੀੜਤ ਦੀ ਸ਼ਿਕਾਇਤ ਤੇ ਡੀਐਸਪੀ ਹੈੱਡਕੁਆਟਰ ਦੀ ਇਨਕੁਆਰੀ ਹੁੰਦੀ ਹੈ ਜਿਸ ਤੋਂ ਬਾਅਦ ਏਜੰਟ ਦੇ ਵਿਚੋਲ ਦੇ ਦੇ ਖਿਲਾਫ ਧੋਖਾ ਧੜੀ ਦਾ ਮਾਮਲਾ ਦਰਜ ਕਰ ਲਿਆ ਗਿਆ ਸਿੰਘ ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੌ ਹਵਨੀਸ਼ ਗੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਿੰਦਾ ਏਜੰਸੀ ਦੇ ਨਾਲ ਦਫ਼ਤਰ ਸੀਗਾ ਉਹਦੇ ਨਾਲ ਸੰਪਰਕ ਕੀਤਾ ਉਹਨਾਂ ਨੇ ਸੜਕੋ 7 3 23 ਨੂੰ 1.5 ਲੱਖ ਰੁਪਏ ਲਿਆ ਔਰ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 2.5 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 7 3 23 ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਆ ਜਦੋਂ ਅਮਰਸਰ ਦੇ ਵਿੱਚ ਫੈਸ਼ਨ ওভারਸੇਜ਼ ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ ਉੱਥੇ ਸਾਡੇ ਕੋਲ ਪਾਰਟ ਪੇਮੈਂਟ ਕਰਉਂਦੇ ਰਿਹਾ ਕਦੇ 4 ਲੱਖ ਦੇ 5 ਲੱਖ ਤੇ ਔਰ ਕੁਝ ਗੂਗਲ ਪੇ ਇਹ ਜਿੱਦੀਆਂ ਜਿੱਦੀਆਂ ਅੱਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉੱਥੇ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀਆਂ ਇਹ 21 ਤਰੀਕ ਨੂੰ ਇਹਨਾਂ ਦੀ ਉੱਥੇ ਜਾਣੇਗਾ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉੱਥੇ ਜਾ ਕੇ ਜਦੋਂ ਇਹਨਾਂ ਨੇ ਕੰਟੈਕਟ ਕੀਤਾ ਉਸ ਨਾਂ ਦਾ ਦਫ਼ਤਰ ਹੀ ਕੋਈ ਨਹੀਂ ਸੀਗੀ ਨਾ ਕੋਈ ਉੱਥੇ ਕੰਪਨੀ ਸੀਗੀ ਉਹ ਸਾਰੇ ਬੱਚਾ ਦੇ ਪੈਰਾਂ ਥੋਂ ਜ਼ਮੀਨ ਨਿਕਲ ਗਈ ਹੋਣ ਬੱਚਿਆਂ ਦਾ ਪਰਸ ਲੋ ਜਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਵੇ ਇੱਕ ਵਾਰੀ ਤੁਹਾਨੂੰ ਉੱਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਜਦ ਕਿ ਇਹਨਾਂ ਕਿੰਨੇ ਪੈਸੇ ਲੈ ਗਏ ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ 20 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉੱਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ ਸੋ ਟਿਕਟ ਛੱਡੋ ਟਿਕਟ ਤੇ ਆ ਛੱਡੋ ਆ 4 ਲੱਖ ਦੇ ਰਸੀਦ ਕਿਹੜੀ ਪੈਸ਼ਨ ਓਵਰਸਿਸ ਆ ਦੇਖੋ ਜੀ 5 ਲੱਖ ਦੇ ਕੱਟੀ ਆ ਜੀ ਠੀਕ ਆ ਜੀ 6.4 ਲੱਖ ਦੇ ਕੱਟੀ ਆ ਜੀ ਠੀਕ ਆ 5 ਲੱਖ ਦੇ ਕੱਟੀ ਆ ਜੀ ਐ ਤੋ ਕੁਝ ਸਰ ਸਿੱਧਾ ਐ ਜੇ ਆਨਲਾਈਨ ਪੇਮੈਂਟ ਪਾਈ ਆ ਜੀ ਆ ਜੋ ਰਾਮਪਲ ਆਨ ਰਕਡ ਆਪਾਂ ਗੱਲ ਕਰਾਂਗੇ ਆਪਾਂ ਦੂਜੀ ਗੱਲ ਨਹੀਂ ਕਰਾਂਗੇ 14 ਗੂਗਲ ਪੇ ਹੋਇਆ ਜੀ ਵੇਖੋ ਜੀ ਠੀਕ ਆ 37000 ਦੇਖੋ ਜੀ ਰੋਹਿਤ ਸ਼ਰਮੋ ਦੀ ਵਾਈਸ ਦੇ ਨਾਤੇ ਜੋ ਸੜਨਾ ਜਿਹਨੇ ਕਿਰਤ ਕਰਨ ਵਾਲਾ ਕੰਮ ਕੀਤਾ ਜੀ ਠੀਕ ਆ ਬਾਕੀ ਇਹ ਸਾਰੇ ਸਟੇਟਮੈਂਟ ਸਰ ਕੋ ਨਾਲ ਲੈ 22 ਲੱਖ ਰੁਪਏ ਦਿੱਤਾ ਜੀ ਉਹਦੇ ਬਿਹਾਤੇ ਇਹ ਬੇਨਤੀ ਕਰਨੀ ਚਾਹੁੰਦੇ ਆਂ ਕਿ ਅਹੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਲਸਾਉਂਡ ਨੂੰ ਭੇਜੀਆ ਅਸੀਂ ਮਤਲਬ ਕੋਈ ਵਿਸ਼ਵਾਸਪੱਤ ਨਹੀਂ ਰਹਿ ਗਈ ਇਹਦਾ ਭਾਵ ਹੈ ਕਿ ਸਾਨੂੰ ਠੱਗੀ ਬੜੀ ਤਗੜੀ ਹੋਈ ਦੋ ਸਾਲ ਤੋਂ ਸਾਡੇ ਫਾਲਸਾਹਬ ਕਚਹਿਰੀਆਂ ਚੱਕਰ ਕਰ ਰਹੀ ਹੈ ਤੇ ਅਹੀਂ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹ ਸਫਰ ਕੀਤਾ ਕਿੱਦਾਂ ਗਾਂਹ ਸਟੈਂਡ ਕਰਦੇ ਆ ਆਪਣਾ ਕੰਮ ਕਰਾਇਆ ਪਰ ਮੈਂ ਪ੍ਰਸ਼ਾਸਨ ਕੇ ਬੇਨਤੀ ਕਰਦਾ ਚਲੋ ਸਾਡੇ ਪਿਹਾਬ ਤੇ ਉਹ ਅਨਰਕੋਡ ਪਰਚਾ ਕੀਤਾ ਉਹਨਾਂ ਨੇ ਅਪਾ ਤਾਂ ਨਵਾਦ ਕਰਦੇ ਆ ਪਰ ਕਹਿੰਦਾ ਭਾਵੇਂ ਤਨਵਾਦ ਤੇ ਆਪਾਂ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਰਸਰ ਕਰਜ਼ਾ ਚੁੱਕੇ ਪੈਸੇ ਨਹੀਂ ਦੇ ਨੇ ਉਹ ਹਣ ਵਾਪਸ ਦਵਾਈ ਜਾਣਗੇ ਬੇਤੀਏ ਸਾਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ ਜਿਹੜੇ ਕਿ ਬਿਨਾਂ ਮਨੋਕੀ ਤਸਕਰੀ ਦੇ ਤੌਰ ਤੇ ਬੈਰ ਬਿਨਾਂ ਕਿਸੇ ਲਾਇਸੈਂਸ ਤੋਂ ਬਾਹਰ ਭੇਜ ਦਿੱਨੇ ਉਹਨਾਂ ਦੇ ਖਿਲਾਫ ਮਕਦਮਾ ਨੰਬਰ 22 ਥਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ ਅਮਿਰਾਜ ਸ਼ਰਮਾ ਤੇ ਭਗਤ ਜੀ ਪ੍ਰਸ਼ਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ ਉਹਦਾ ਦੀ ਇਨਕੁਆਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਜੀ ਲੋ ਹੈੱਡਕੁਆਰਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਰੀ ਦੇ ਤਹਿਤ ਇਹ ਮੁਕਦਮਾ ਦਰਜ ਅੰਡਰ ਸੈਕਸ਼ਨ 420 120B3 ਟ੍ਰੈਵਲ ਐਕਟ ਅੰਡਰ ਥਾਣਾ ਸਿਟੀ ਵਿੱਚ ਦਰਜ ਕੀਤਾ ਗਿਆ ਜਿਹਦੀ ਤਫਤੀਸ਼ ਜੀ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ ਕਿੰਨੇ ਪੈਸੇ ਦੀ ਠੱਗੀ ਹੈ ਕਿੰਨੇ ਪੈਸੇ ਲੈ ਗਏ ਸੀ ਇਹਨਾਂ ਨੂੰ 22 ਲੱਖ ਦੀ ਠੱਗੀ ਹੈ ਜੀ ਤੇ ਕਿੰਨੇ ਦੋ ਬੰਦੇ ਦੇ ਹੋਇਆ ਦੋ ਬੰਦੇ ਦੇ ਦੋਨੋਂ ਟ੍ਰੈਵਲ ਏਜੰਟ ਦੋ ਟ੍ਰੈਵਲ ਏਜੰਟ